ਜਾਣਕਾਰੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ Sri Anandpur Sahib ਦੀ ਧਰਤੀ ਤੇ ਸਮੁੱਚਾ ਸਿੱਖ ਜਗਤ, ਸਮੁੱਚਾ ਸਿੱਖ ਪੰਥ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਨੇ ਜਿਹੜੀਆਂ ਉਹ Sri Anandpur Sahib ਨਤਮਸਤਕ ਹੋਣ ਲਈ ਆ ਰਹੀਆਂ ਹਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਪ੍ਰਧਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸਕੱਤਰ ਸਾਹਿਬ ਦੀ ਅਗਵਾਈ ਦੇ ਵਿੱਚ ਵੱਡੀ ਪੱਧਰ ਤੇ ਜੋ ਸਮਾਗਮ ਉਲੀਕੇ ਗਏ ਨੇ, ਉਹਨਾਂ ਦੇ ਵਿੱਚ ਤੇਈ ਤਰੀਕ ਨੂੰ ਗੁਰੂ ਕੇ ਮਹਿਲ ਗੁਰਦੁਆਰਾ ਭੋਰਾ ਸਾਹਿਬ ਵਿਖੇ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਰਿਆਈ ਦਿਵਸ ਦੇ ਜਿਹੜੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਨੇ ਤੇ ਪੱਚੀ ਤਰੀਕ ਨੂੰ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਦਿਵਸ ਦੇ ਸੰਬੰਧ ਵਿੱਚ ਭੋਗ ਪੈਣੇ ਨੇ ਤੇ ਉਨੱਤੀ ਤਰੀਕ ਨੂੰ ਸੀਸ ਸੰਸਕਾਰ ਦਿਵਸ ਦੇ ਸੰਬੰਧ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਨੇ। ਇਹਨਾਂ ਹੀ ਤਰੀਕਾਂ ਦੇ ਦਰਮਿਆਨ ਦਿਨ ਅਤੇ ਰਾਤ ਨੂੰ ਕਵੀ ਦਰਬਾਰ ਹੋਣੇ ਨੇ, ਢਾਡੀ ਦਰਬਾਰ ਹੋਣੇ ਨੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਜਥੇ ਕੀਰਤਨ ਦਰਬਾਰ ਦੇ ਸੰਬੰਧ ਵਿੱਚ ਵੀ ਆ ਰਹੇ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਵੇਂ ਵੱਡੀ ਗਿਣਤੀ ਦੇ ਵਿੱਚ ਸੰਗਤ ਆ ਰਹੀ ਹੈ, ਉਹਨਾਂ ਦੀ ਹਰ ਸੁੱਖ ਅਤੇ ਸੁਵਿਧਾ ਨੂੰ ਲੈ ਕੇ ਤੇ ਲਗਭਗ ਸਾਰੇ ਪ੍ਰਬੰਧ ਮੁਕੰਮਲ ਨੇ। ਜਿਵੇਂ ਕਿ ਲੰਗਰਾਂ ਦੀ ਲੋੜ ਪੈਣੀ ਹੈ, ਕਾਰ ਸੇਵਾ ਵਾਲੇ ਬਾਬੇ ਸੰਪਰਦਾਵਾਂ ਦੇ ਸਹਿਯੋਗ ਨਾਲ ਪਚਵੰਜਾ ਦੇ ਕਰੀਬ ਵੱਖ-ਵੱਖ ਥਾਵਾਂ 'ਤੇ ਲੰਗਰ ਲਗਾਏ ਜਾ ਰਹੇ ਨੇ। ਰਿਹਾਇਸ਼ ਦੀ ਲੋੜ ਪੈਣੀ ਹੈ, ਤਖਤ ਸਾਹਿਬ ਦੀਆਂ ਆਪਣੀਆਂ ਸਰਾਵਾਂ ਨੇ, ਉਹਨਾਂ ਤੋਂ ਇਲਾਵਾ ਵੱਡੀ ਗਰਾਊਂਡ ਦੇ ਵਿੱਚ ਗੁਰੂ ਗੋਬਿੰਦ ਸਿੰਘ ਨਿਵਾਸ ਦੇ ਵਿੱਚ ਪਤਾਲਪੁਰੀ ਸਾਹਿਬ, ਗੁਰੂ ਤੇਗ ਬਹਾਦਰ ਨਿਵਾਸ ਦੇ ਨਾਲ ਸਾਈਡ ਸੱਜੇ ਪਾਸੇ ਤੇ ਟੈਂਟ ਸਿਟੀ ਦੇ ਜਿਹੜੇ ਇੰਤਜ਼ਾਮ ਨੇ ਉਹ ਕੀਤੇ ਗਏ ਨੇ। ਅੱਜ ਮਾਨਯੋਗ ਸਕੱਤਰ ਸਾਹਿਬ ਆਏ ਸੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇੱਕ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਜਿੱਥੇ ਵੀ ਬੱਸ ਬੱਸ ਸਟਾਪ ਹੋਣਗੇ ਉੱਥੋਂ ਬਜ਼ੁਰਗਾਂ ਤੇ ਅਪਾਹਜਾਂ ਤੇ ਬੱਚਿਆਂ ਨੂੰ ਲਿਆਉਣ ਵਾਸਤੇ ਈ ਰਿਕਸ਼ਾ ਦਾ ਪ੍ਰਬੰਧ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ ਹੈ। ਰੰਗ ਰੋਗਨ ਦੀ ਸੇਵਾ ਜੋ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ, ਕਿਲ੍ਹਾ ਆਨੰਦਗੜ੍ਹ ਵਾਲਿਆਂ ਵੱਲੋਂ ਤੇ ਬਾਬਾ ਗੁਰੂ ਕੇ ਬਾਗ ਸਾਹਿਬ ਵੱਲੋਂ, ਬਾਬਾ ਦਿੱਲੀ ਵਾਲਿਆਂ ਵੱਲੋਂ ਜੋ ਸੇਵਾਵਾਂ ਜਿੰਨੀਆਂ ਵੀ ਕਾਰ ਸੇਵਾ ਦੀਆਂ ਸੇਵਾਵਾਂ ਸ਼ੁਰੂ ਕੀਤੀਆਂ ਹੋਈਆਂ ਨੇ, ਲਗਭਗ ਉਹ ਸਾਰੀਆਂ ਸੇਵਾਵਾਂ ਮੁਕੰਮਲ ਹੋ ਚੁੱਕੀਆਂ ਨੇ।
ਸਰ, ਸੰਗਤ ਦੇ ਲਈ ਜਿਹੜਾ ਹੋਲਾ ਮਹੱਲਾ ਦੇ ਦੌਰਾਨ ਵੀ ਜਿਹੜੀ ਆ ਅ, ਅ, ਬੀਮਾ ਸੇਵਾ ਜਿਹੜੀ ਕੀਤਾ ਜਾਂਦਾ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵੱਡਾ ਉਪਰਾਲਾ ਕਰਦਿਆਂ ਸਿੱਖ ਸੰਗਤਾਂ ਦੇ ਜਾਂ ਸਮੁੱਚੇ ਜਿੰਨੀਆਂ ਸੰਗਤਾਂ ਇੱਥੇ ਮ- ਨਤਮਸਤਕ ਹੋਣ ਲਈ ਆਉਂਦੀਆਂ ਨੇ, ਉਹਨਾਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਵੀਹ ਕਿਲੋਮੀਟਰ ਦੇ ਦਾਇਰੇ ਵਿੱਚ ਪਰਮਾਤਮਾ ਨਾ ਕਰੇ ਕੋਈ ਹਾਦਸਾ ਵਾਪਰਦਾ, ਉਹਨਾਂ ਲਈ ਜਿਹੜੀ ਐਕਸੀਡੈਂਟਲ ਬੀਮਾ ਉਹਦੀ ਸੁਵਿਧਾ ਵੀ ਸੰਗਤ ਨੂੰ ਦਿੱਤੀ ਗਈ ਹੈ।
ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੀ ਗਰਾਊਂਡ ਵਿੱਚ ਵੀ ਕੋਈ ਸਮਾਗਮ ਹੋਣਗੇ ਜਾਂ ਸਾਰੇ ਸਮਾਗਮ?
ਨਹੀਂ, ਉੱਥੇ ਸਮਾਗਮ ਨਹੀਂ ਹੋਣੇ, ਉੱਥੇ ਰਿਹਾਇਸ਼ ਦੇ ਪ੍ਰਬੰਧ ਕੀਤੇ ਗਏ ਨੇ ਤੇ ਪੰਜ ਲੰਗਰ ਉੱਥੇ ਲੱਗਣੇ ਨੇ।
ਕਿਹੜਾ ਰਹਿਣ ਵਾਲਾ?
ਜਿਹੜੀ ਸੰਗਤ ਦੀ ਸਹੂਲਤ ਵਾਸਤੇ ਟੈਂਟ ਸਿਟੀ ਦਾ ਰਿਹਾਇਸ਼ ਲਈ ਇੰਤਜ਼ਾਮ ਕੀਤੇ ਗਏ ਨੇ, ਉਹ ਵੱਡੀ ਗਰਾਊਂਡ ਦੇ ਵਿੱਚ ਕੀਤੇ ਗਏ ਨੇ ਤੇ ਨਾਲ ਗੁਰੂ ਤੇਗ ਬਹਾਦਰ ਨਿਵਾਸ ਦੇ ਵਿੱਚ ਕੀਤੇ ਗਏ ਨੇ। ਇੱਕ ਗੁਰੂ ਗੋਬਿੰਦ ਸਿੰਘ ਨਿਵਾਸ ਦੇ ਵਿੱਚ ਵੀ ਟੈਂਟ ਸਿਟੀ ਲਗਾਇਆ ਜਾ ਰਿਹਾ।
ਜਿੰਨੇ ਵੀ ਇਹ ਗੁਰਮਤਿ ਸਮਾਗਮ ਹੋਣੇ ਨੇ ਅਤੇ ਉਹਨਾਂ ਦਾ ਸ਼ਡਿਊਲ ਹੈ, ਦਿਨ ਅਤੇ ਰਾਤ ਦਾ ਸ਼ਡਿਊਲ ਹੈ, ਕਵੀ ਦਰਬਾਰ ਨੇ, ਕੀਰਤਨ ਸਮਾਗਮ ਨੇ, ਉਹ ਗੁਰਦੁਆਰਾ ਸੀਸਗੰਜ ਸਾਹਿਬ ਹੋਣੇ ਨੇ। ਅਤੇ ਜਿਹੜਾ ਗੁਰ ਗੁਰੂ ਦਸਮ ਪਾਤਸ਼ਾਹ ਦਾ ਜਿਹੜਾ ਗੁਰਿਆਈ ਦਿਵਸ ਹੈ, ਉਹ ਗੁਰਦੁਆਰਾ ਸ੍ਰੀ ਭੋਰਾ ਸਾਹਿਬ ਗੁਰੂ ਕੇ ਮਹਿਲ ਵਿਖੇ ਤੇਈ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਨੇ। ਉਹ ਤੋਂ ਉਪਰੰਤ ਸਾਰੇ ਸਮਾਗਮ ਗੁਰਦੁਆਰਾ ਸੀਸਗੰਜ ਸਾਹਿਬ ਹੋਣੇ ਨੇ।